ਫੇਰ ਸ਼ੁਭਰੀਤ ਲੁੱਕ ਗਈ। ਅਸੀਂ ਇੱਕ ਇਹਦਾ ਨਾਮ ਚੇਂਜ ਕਰਕੇ ਅੱਗੇ ਬਹਿਣਗੇ ਸੱਤ ਜਣੇ।
ਸੱਤ।
ਨੰਨੂ ਚਲੋ ਛੋਟੀ ਗੋਦੀ 'ਚ ਬਹਿ ਜਾਂਦੀ, ਬਾਕੀ ਨਹੀਂ ਨਾ ਗੋਦੀ 'ਚ ਬਹਿ ਹੁੰਦਾ ਬਾਕੀਆਂ ਤੋਂ।
ਅੱਠ।
ਅੱਠ ਜਣੇ, ਅੱਠ ਜਣੇ, ਅੱਠ ਜਣੇ ਆ ਤੇ ਉਹ ਵੀ ਤੁਹਾਨੂੰ ਪਤਾ ਲੱਗੇਗਾ। ਆਹ ਵੱਡਾ ਪ੍ਰਾਹੁਣਾ ਆ ਗਿਆ, ਸਹੀ ਗੱਲ ਹੈ, ਗੁਲਾਬੀ ਪੱਗ ਬੰਨ ਕੇ। ਗੋਲਡ 24 ਕੈਰਟ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ ਤੇ ਜ਼ਿੰਦਗੀ ਦੀ ਵੀ ਨਵੀਂ ਸ਼ੁਰੂਆਤ ਹੋਈ ਹੈ ਨਵੇਂ ਜੋੜੇ ਦੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਵਿਆਹ ਹੋ ਗਿਆ ਤੇ ਹੁਣ ਆਪਾਂ ਵੀ ਕੰਮ ਤੇ ਵਾਪਸ ਆ ਗਏ ਹਾਂ, ਮਤਲਬ ਆਪਾਂ ਵੀ ਵੀਡੀਓ ਹੁਣ ਵਲੌਗ ਬਣਨੇ ਨੇ। ਤੇ ਪਹਿਲਾਂ ਤਾਂ ਮਤਲਬ ਐਦਾਂ ਹੀ ਬਸ ਸ਼ੂਟ ਜਿਹਾ ਕਰਦਾ ਰਿਹਾ, ਕੋਈ ਚੱਜ ਨਾਲ ਵਲੌਗ ਬਣੇ ਨਹੀਂ ਹੈਗੇ। ਤੁਹਾਨੂੰ ਪਤਾ ਵਿਆਹ ਦੇ ਵਿੱਚ ਵਲੌਗ ਕਿੱਥੇ ਬਣਨੇ ਸੀ ਤੇ ਪਰ ਫਿਰ ਵੀ ਆਪਾਂ ਸ਼ੂਟ ਤਾਂ ਸਾਰਾ ਕੀਤਾ ਹੀ ਹੈ ਨਾ। ਤੇ ਬਾਕੀ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਹੈ ਨਾ। ਤੇ ਇਹ ਭਾਗਾਂ ਵਾਲਿਆਂ ਨੂੰ ਇਹ ਦਿਨ ਨਸੀਬ ਹੁੰਦੇ ਨੇ ਹੈ ਨਾ। ਤੇ ਚਲੋ ਸਾਰਿਆਂ ਨੂੰ, ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਇਹ ਦਿਨ ਆਵੇ, ਠੀਕ ਹੈ, ਤੇ ਸਾਰੇ ਖੁਸ਼ ਰਹਿਣ ਹੈ ਨਾ, ਆਬਾਦ ਰਹਿਣ ਤੇ ਰਾਜੀ ਖੁਸ਼ੀ ਰਹਿਣ। ਤੇ ਆਪਾਂ ਹੁਣ ਚੱਲੇ ਹਾਂ ਮੁਕਲਾਵਾ ਲੈ ਕੇ, ਘਰ ਦੇ ਮੈਂਬਰ ਚੱਲੇ ਆ ਸਿਰਫ 6 ਜਣੇ, ਫੇਰੀ ਪਾਣ ਚੱਲੇ ਆ ਮਤਲਬ। ਤੇ ਉਹ ਆਪਾਂ ਚੱਲਦੇ ਆ, ਤੁਹਾਨੂੰ ਵੀ ਆਪਾਂ ਨਾਲ ਲੈ ਕੇ ਚੱਲਦੇ ਆ, ਠੀਕ ਹੈ ਜੀ। ਚਲੋ ਫਿਰ ਇੱਧਰ ਤਿਆਰ ਸ਼ਿਆਰ ਹੋ ਚੁੱਕੇ ਨੇ। ਸਤਿ ਸ੍ਰੀ ਅਕਾਲ ਜੀ। ਹਾਂਜੀ। ਓਏ ਹੋਏ, ਇੱਕ ਤੇ ਇਹਦਾ ਭਰਾਵਾ ਨਵਾਂ ਹੀ ਇਹਦਾ ਸਟਾਈਲ ਹੈ ਬੋ ਯਾਰ, ਇਹ ਤਾਂ ਨਾ ਬੋਲ ਬੋਲ ਦੋ ਪਲੀਜ਼। ਇੰਨਾ ਸੋਹਣਾ ਜੂੜਾ ਕੀਤਾ ਤੇਰਾ, ਦੇਖੋ ਗੁੱਸਾ ਕਰਕੇ ਵੜ ਗਈ ਅੰਦਰ।
ਮੰਨੀ ਆ ਪਾ ਲਾ ਤੂੰ।
ਡੈਡੀ ਵੀ ਤਿਆਰ ਸ਼ਿਆਰ ਨੇ, ਮੰਮੀ ਦਾ ਸੂਟ ਦੇਖੋ ਤੁਸੀਂ ਨਵਾਂ, ਓਏ ਹੋਏ ਹੋਏ ਸਿਰਾ ਕਰਾਇਆ ਵਾ।
ਐ ਵੇਖ ਜਰਾਬਾਂ।
ਵਿਆਹ ਵਾਲੇ ਦਿਨ ਨਾਲੋਂ ਵੀ ਜ਼ਿਆਦਾ ਟੋਰ ਅੱਜ।
ਓਏ ਆ ਪਾ ਲਾ।
ਤੇ ਸਾਹਮਣੇ ਤੁਸੀਂ ਮੇਰੀ ਵੀ ਟੋਰ ਦੇਖ ਲਓ ਮਾੜੀ ਜੀ। ਤੇ ਇੱਧਰ ਵਿਆਹ ਵਾਲਾ ਮੁੰਡਾ, ਨਵਾਂ ਨਵਾਂ ਵਿਆਹ, ਵਧਾਈਆਂ ਦੇ ਦਿਓ ਸਾਰੇ, ਠੀਕ ਹੈ ਨਾ। ਹੈਂ ਚੱਲਾ ਸੋਹਰੇ ਚੱਲਾ ਅੱਜ ਪਹਿਲੀ ਵਾਰ ਹੈਂ ਮਨਪ੍ਰੀਤ?
ਫੇਰ ਕਿਤੇ ਹੁਣ ਤੂੰ ਲਾਣੀ ਆ।
ਮੰਮੀ, ਇਹ ਦੇ ਦਿਓ ਮੈਨੂੰ ਫਿਰ, ਇਹੀ ਦੇ ਦਿਓ।
ਉਹ ਮੰਨੀ ਅੱਜ ਪਹਿਲੀ ਵਾਰੀ ਚੱਲਾ ਨਾ ਸੋਹਰੇ। ਮੰਨੀ ਨੇ ਘਰ ਤਾਂ ਨਹੀਂ ਦੇਖਿਆ, ਉਧਰ ਵੀ ਗਏ ਨਹੀਂ ਨਾ ਆਪਾਂ ਵਿਆਹ ਵਾਲੇ ਦਿਨ ਵੀ, ਅੱਜ ਪਹਿਲੀ ਵਾਰ ਚੱਲਾ ਸੋਹਰੇ।
ਨਾ।
ਲਿਆ ਸ਼ਗਨ ਫੜਾ ਫਿਰ ਸਾਡਾ ਸ਼ਗਨ, ਉਹ ਮੈਂ ਕਿਹਾ ਸਾਡਾ ਸ਼ਗਨ ਲਿਆ, ਹੋਰ ਕੀ, ਪਹਿਲੀ ਵਾਰੀ ਚੱਲਾਂ, ਪਾਰਟੀ ਹੋ ਗਈ, ਪਾਰਟੀ ਹੋ ਗਈ ਯਾਰ।
ਤੁਹਾਨੂੰ ਦੂਜੀਆਂ। ਹਾਂ, ਚੱਲ ਚੱਲ।
ਤੇ ਉਧਰ ਨਵੀਂ ਵੋਟੀ ਤੇ ਉਹ ਭੱਜਦੀ ਪਈ ਹੈ, ਫੇਸ ਨਹੀਂ ਦਿਖਾ ਰਹੀ ਆਪਣਾ, ਕਹਿੰਦੀ ਫੇਸ ਨਹੀਂ ਦਿਖਾਣਾ, ਮੈਂ ਨਹੀਂ ਆ ਸਕਦੀ ਹੈਗੀ, ਮੈਨੂੰ ਸ਼ਰਮ ਆਉਂਦੀ ਹੈ। ਤੇ ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਆ ਜਾਏਗੀ ਆਪੇ ਹੀ, ਠੀਕ ਹੈ ਨਾ। ਤੇ ਕਾਕਾ ਸਾਡਾ ਦੇਖੋ ਕਾਹਤੋਂ ਨਾਰਾਜ਼ ਹੋ ਗਿਆ ਸੋਨਾ। ਪਹਿਲਾਂ ਮੈਂ ਦੱਸ ਦੇ, ਮੈਂ ਹੁਣੇ ਦੱਸ ਦੇ, ਹੁਣੇ ਕਰਾ ਦੇਣਾ ਕੰਮ ਤੇਰਾ। ਕੀ ਕਹਿ ਰਹੀ ਹੈ? ਜੋ ਤੂੰ ਚਾਹਨੀ ਉਹ ਹੋਏਗਾ, ਬੋਲ।
ਨਹੀਂ, ਮੈਂ ਕੁਛ ਵੀ ਨਹੀਂ ਚਾਹੁੰਦੀ।
ਤੂੰ ਬੋਲ, ਜੋ ਚਾਹਨੀ ਉਹ ਹੋਏਗਾ, ਬੋਲ।
ਨਹੀਂ।
ਪਲੀਜ਼।
ਨਾ।
ਬੋਲ ਬੋਲ।
ਨਹੀਂ।
ਜੋ ਚਾਹੇਂਗੀ, ਜੋ ਕਹੇਂਗੀ ਉਹ ਕਰ ਦੇਂਗੇ।
ਨਹੀਂ।
ਜੂੜਾ ਕਰਨਾ ਹੈ? ਉਹ ਆ ਜਾ।
ਆਇਆ ਯਾਰ, ਆਇਆ।
ਪਹਿਲਾਂ ਵੀ ਲੋਕ
ਮਰ ਫੇਰ ਸ਼ੁਭਰੀਤ ਲੁੱਕ ਗਈ। ਅਸੀਂ ਇੱਕ ਇਹਦਾ ਨਾਮ ਚੇਂਜ ਕਰਕੇ ਹੁਣ ਸ਼ੁਭਰੀਤ ਰੱਖਤਾ। ਹੋਰ ਕੀ, ਫੇਰ ਦੋਨੋਂ ਮਨਪ੍ਰੀਤ ਮਨਪ੍ਰੀਤ ਔਖਾ ਹੋ ਜਾਂਦਾ ਯਾਰ ਏਦਾਂ। ਮੈਂ ਵੇਖਿਆ, ਮੈਂ ਦੋ ਤਿੰਨ ਵਾਰੀ ਤੈਨੂੰ ਆਵਾਜ਼ ਮਾਰੀ ਨਾ, ਇਹਨੂੰ ਭੁਲੇਖਾ ਪਿਆ, ਇਹ ਸਾਹਮਣੇ ਹੀ ਹੋ ਗਈ ਹੈ ਨਾ ਸ਼ੁਭਰੀਤ। ਇਹਨੂੰ ਭੁਲੇਖਾ ਲੱਗਿਆ ਦੋ ਵਾਰੀ।
ਕਬ ਤੱਕ ਛੁਪਾਓਗੀ?
ਓਏ ਉਹਨੂੰ ਉਹਦਾ ਵੱਲ ਵੇਖ, ਟਿੱਡੇ ਵੱਲ ਵੇਖ, ਇਹਨੂੰ ਵੀ ਤਿਆਰ ਕਰ ਦੋ। ਕਿਉਂ ਨਾਰਾਜ਼ ਕੀਤਾ ਮੇਰੇ ਸੋਹਣੇ ਨੂੰ?
ਕਹਿੰਦੀ ਮੇਕਅਪ ਕਰੋ ਮੇਰਾ।
ਮੰਨਨ ਨੂੰ, ਓਏ ਨੰਨੂ ਇੱਧਰ ਦੇਖੀ ਕਿੱਦਾਂ ਲੁਕੀ ਪਈ ਚਾਚੀ। ਓਏ ਨੰਨੂ,
ਦੇਖ ਲਿਆ ਮੈਂ।
ਹਾਏ ਹਾਏ। ਚਲੋ ਚੱਲੀਏ ਫਿਰ ਆਪਾਂ, ਲੇਟ ਹੋ ਰਹੇ ਆ, ਜਲਦੀ ਚਲੋ ਯਾਰ।
ਪਰ ਮੈਂ ਨਹੀਂ ਜਾਣਾ।
ਕਿਉਂ ਨਹੀਂ ਜਾਣਾ? ਤੇਰਾ ਪਾਪਾ ਵੀ ਜਾਏਗਾ, ਤੇਰੇ ਦਾਦਾ ਵੀ ਜਾਏਗਾ, ਦਾਦੀ ਵੀ ਜਾਏਗੀ, ਸਾਰੇ ਜਾਣ।
ਸਾਰੇ ਜਾਓ, ਪਰ ਮੈਂ ਨਹੀਂ ਜਾਣਾ।
Shut up.
ਚੱਲ ਇਧਰ ਮੇਕਅਪ ਕਰਦਾ ਕਰਦੀ ਹੈ ਇਹਦਾ।
ਕਰ ਦੋ, ਕਰ ਦੋ ਯਾਰ, ਜਲਦੀ ਕਰੋ ਯਾਰ ਪਲੀਜ਼।
ਛੇਤੀ ਕਰ, ਛੇਤੀ ਇੱਧਰ ਕਰ।
ਹਾਂਜੀ, ਤੇ ਹੁਣ ਨਿਕਲ ਚੁੱਕੇ ਆ ਘਰ ਤੋਂ, ਤੇ ਡੱਬਾ ਡੁੱਬਾ ਲੈਣਾ ਸੀਗਾ ਤਾਂ ਕਰਕੇ ਨਾ, ਉਹ ਮਠਿਆਈ ਦੀ ਦੁਕਾਨ ਤੋਂ, ਤੇ ਤਾਂ ਕਰਕੇ ਹੁਣ ਅਸੀਂ ਇੱਥੇ ਖੜੇ ਆ। ਤੇ ਨਵੀਂ ਵਹੁਟੀ ਤੇ ਆਪਣਾ ਚਿਹਰਾ ਦਿਖਾਉਣ ਨੂੰ ਰਾਜੀ ਨਹੀਂ। ਮੌਸਮ ਸੋਹਣਾ ਹੈ ਅੱਜ, ਥੋੜੀ ਥੋੜੀ ਮੱਠੀ ਮੱਠੀ ਧੁੱਪ ਹੈ ਤੇ ਮੱਠੀ ਮੱਠੀ ਗਰਮੀ ਹੈ ਤੇ ਤਿੱਖੀ ਧੁੱਪ ਹੈ, ਸੌਰੀ। ਤੇ ਅੱਜ ਇੱਕ ਗੱਲ ਹੋਰ ਆ ਵੀ ਅਸੀਂ ਅੱਜ 6 ਜਣੇ ਜਾ ਰਹੇ ਆ, ਤੇ ਤਾਂ ਕਰਕੇ ਥੋੜਾ ਜਿਹਾ ਔਖੇ ਜਿਹੇ ਹੋ ਕੇ ਜਾ ਰਹੇ ਹਾਂ। ਹੁਣ ਮੰਮੀ ਅੱਗੇ ਬਹਿਣਗੇ, 7 ਜਣੇ।
6, 7,
ਨੰਨੂ ਚਲੋ ਛੋਟੀ ਗੋਦੀ 'ਚ ਬਹਿ ਜਾਂਦੀ, ਬਾਕੀ ਨਹੀਂ ਨਾ ਗੋਦੀ 'ਚ ਬਹਿ ਹੁੰਦਾ ਬਾਕੀਆਂ ਤੋਂ।
8।
8 ਜਣੇ, 8 ਜਣੇ, 8 ਜਣੇ ਆ, ਤੇ ਉਹ ਵੀ ਤੁਹਾਨੂੰ ਪਤਾ ਲੱਗੇਗਾ। ਤੇ ਤਾਂ ਕਰਕੇ ਹੁਣ ਫਿਰ ਦੇਖਦੇ ਆ ਕੀ ਬਣਦਾ। ਮੈਂ ਤਾਂ ਇਹਨਾਂ ਨੂੰ ਕਿਹਾ ਬੱਸ 'ਚ ਬਹਿ ਜਾਂਦੇ ਆ, ਪਰ ਇਹ ਮੰਨਦੇ ਨਹੀਂ ਹੈਗੇ। ਮੈਂ ਬੱਸ 'ਚ ਬਹਿ ਜਾਂਦਾ, ਮੈਂ ਬੱਸ 'ਚ ਬਹਿ ਜਾਂਦਾ ਮੰਮੀ।
ਉਹ ਤਾਂ ਕਿਹੜੇ ਵੇਲੇ ਪਹੁੰਚੇਗਾ? ਪਤਾ ਕਿੰਨੀ ਬੱਸ ਲੇਟ ਜਾਂਦੀ।
ਲੇਟ ਜਾਂਦੀ ਹੈ। ਚਲੋ ਔਖੇ ਸੌਖੇ ਦੇਖਦੇ ਆ, ਐਡਜਸਟ ਕਰਕੇ ਪਹੁੰਚਦੇ ਆ। ਚਿਹਰਾ ਛੁਪਾ ਰਿਓ ਹੈ। ਕੇਸਰੀਆ ਬਾਲਮ ਆਵੋ ਨੀ ਪਧਾਰੋ ਭਰੇ ਦੇਸ, ਕੇਸਰੀਆ ਬਾਲਮ ਆਓ ਨੀ ਪਧਾਰੋ।
ਤਾਜ਼ੇ ਅੰਗੂਰ ਖਾਓ, ਮਿੱਠੇ ਚਮਨ ਦੇ ਅੰਗੂਰ ਖਾਓ।
ਲਓ ਜੀ, ਫਰੂਟ ਲੈਣ ਲੱਗੇ ਆ।
ਤਾਜ਼ੇ ਤਾਜ਼ੇ ਮਿੱਠੇ ਮਿੱਠੇ ਅੰਗੂਰ ਖਾਓ, ਚਮਨ ਦੇ ਮਿੱਠੇ ਅੰਗੂਰ ਖਾਓ।
ਕਾਕਾ ਸਾਡਾ ਕੀ ਹੋਇਆ?
ਮੈਨੂੰ ਸਟ੍ਰਾਬੇਰੀ ਖਾਣੀ ਹੈ।
ਤਾਜ਼ੇ ਮਿੱਠੇ ਅੰਗੂਰ ਖਾਓ, ਚਮਨ ਦੇ ਮਿੱਠੇ ਅੰਗੂਰ ਖਾਓ, ਤਾਜ਼ੇ ਮਿੱਠੇ ਮਿੱਠੇ ਅੰਗੂਰ ਖਾਓ।
ਸਟ੍ਰਾਬੇਰੀ ਖਾਣੀ।
ਮਿੱਠੇ ਮਿੱਠੇ ਅੰਗੂਰ ਖਾਓ, ਚਮਨ ਦੇ ਮਿੱਠੇ ਅੰਗੂਰ ਖਾਓ, ਤਾਜ਼ੇ ਮਿੱਠੇ ਅੰਗੂਰ ਖਾਓ।
ਲਓ ਜੀ, ਆਪਾਂ ਪਹੁੰਚ ਗਏ ਹਾਂ ਮਨਪ੍ਰੀਤ ਦੇ ਪੇਕਿਆਂ ਦੇ ਘਰ ਦੇ ਕੋਲ। ਨੰਨੂ ਤੇ ਭੱਜ ਗਈ ਅੰਦਰ, ਤੇ ਇੱਧਰ ਲੱਗਦਾ ਵਿਆਹ ਹੈ, ਤੇ ਉਧਰ ਸਾਡੀ ਗੱਡੀ ਆਣੀ ਸੀ, ਬੰਦੇ ਆਣੇ ਸਾਡੇ, ਤੇ ਉਹ ਹੁਣ ਉਹ ਪਿੱਛੇ ਫਸ ਜਾਣਾ ਉਹਨਾਂ ਨੇ। ਅਸੀਂ ਇੱਧਰੋਂ ਆ ਗਏ ਆਹ ਰਾਹ ਤੋਂ। ਇਹ ਤਾਂ ਜਚੇ ਪਏ ਨੇ ਸਾਰੇ ਹੀ।
ਤੇ ਮਾਮੇ ਨੂੰ ਬੁਲਾ ਕੇ ਲਿਆ।
ਵਾਹ ਜੀ ਵਾਹ, ਉਹ ਹੋਏ ਕਿਵੇਂ ਮੱਛਰੀ ਫਿਰਦੀ। ਮਨਪ੍ਰੀਤ ਦੇ ਲਾਲ ਫੁੱਲ ਜੂੜੇ ਦੇ ਵਿੱਚ।
ਐਸ਼ਵਰੀਤ ਦੇ ਚਿੱਟਾ ਫੁੱਲ।
ਸਾਰੇ ਪਿੰਡ ਬਦਲ ਗਏ ਨੇ, ਪਿੰਡਾਂ ਦੀਆਂ ਨਾਲੀਆਂ ਨਹੀਂ ਬਦਲੀਆਂ ਹੈਗੀਆਂ, ਪਤਾ ਨਹੀਂ ਕੀ ਚੱਕਰ ਹੈ। ਹੱਲੇ ਵੀ ਪਿੰਡਾਂ 'ਚ ਨਾਲੀਆਂ ਨੇ। ਉਹ ਵਿਚਾਰੇ ਖੜੇ ਖੜੇ ਇੰਤਜ਼ਾਰ ਕਰ ਰਹੇ ਨੇ, ਤੇ ਹੱਲੇ ਅਸੀਂ ਅੰਦਰ ਜਾਣਾ ਨਹੀਂ ਹੈਗਾ।
ਹਾਂਜੀ, ਨਹੀਂ, ਇਹ ਆਪੇ ਲੈ ਇਹ ਤੁਹਾਨੂੰ ਲੈ ਆਉਂਦਾ ਇਧਰੋਂ ਦੀ, ਉੱਪਰੋਂ ਦੀ ਲੈ ਆਵੇਗਾ। ਇੱਥੇ ਖੜੇ ਨੇ ਉਹ ਦੀਦੀ ਹਰੀ ਤੇ ਉਹ।
ਸੁੱਖਾ ਸਿੰਘ, ਸੁੱਖਾ ਸਿੰਘ,
ਸਾਈਡ ਤੇ ਸਾਰੀਆਂ।
ਅੱਛਾ,
ਹੈਲੋ, ਆ ਗਿਆ ਮੁੰਡਾ ਲੈਣ ਆ ਗਿਆ। ਇੱਥੇ ਗੁਰਦੁਆਰੇ ਕੋ ਖੜੇ ਨੇ, ਇੱਧਰੋਂ ਗੱਡੀ। ਹਾਂਜੀ, ਅਸੀਂ ਖੜ ਗਏ ਇੱਥੇ ਰਸ।
ਤੁਸੀਂ ਤੇ ਆ ਜਾਓ। ਹੋਰ ਭਾਈ, ਠੀਕ ਠਾਕ ਹੋ?
ਇਹ ਜੁੱਤੀ ਤੇ ਲੈ ਜਾ ਆਪਣੀ।
ਵਧੀਆ ਵਧੀਆ, ਹੋਰ ਠੀਕ ਹੈ ਸਿੱਧਾ? ਚਲੋ ਵਧੀਆ। ਭਾਈ ਆ ਗਏ ਦੂਜੇ ਵੀ।
ਇਹ ਵੱਡਾ ਪ੍ਰਾਹੁਣਾ ਬਾਹਰ ਆਂਦਾ ਹੋਇਆ। ਇਹ ਵਲੋਗ ਵਿੱਚ ਧਿਆਨ ਨਾਲ ਸੁਣੋ ਜੀ, ਇਹ ਵੱਡਾ ਪ੍ਰਾਹੁਣਾ ਆ ਰਿਹਾ ਜੀ।
ਆ ਵੱਡਾ ਪ੍ਰਾਹੁਣਾ ਆ ਗਿਆ, ਸਹੀ ਗੱਲ ਹੈ, ਗੁਲਾਬੀ ਪੱਗ ਬੰਨ ਕੇ।
ਵਾਲਾ ਲਿਫਾਫਾ ਦੇ ਦੋ, ਮੈਂ ਕੱਟ ਦੇਣਾ।
ਰੁਕ ਜਾ, ਬਾਅਦ ਚ ਅੰਦਰ।
ਠੀਕ ਹੈ, ਚਲੋ ਮੈਂ ਅੰਦਰ ਜਾ ਕੇ।
ਵੱਡਾ ਪ੍ਰਾਹੁਣਾ ਛੋਟੇ ਪ੍ਰਾਹੁਣੇ ਨੂੰ ਮਿਲੇਗਾ। ਹੋਰ ਕੀ।
ਹੋਰ ਭਾਜੀ, ਵਧੀਆ ਵਧੀਆ ਵਧੀਆ।
ਮਨੀਆ ਫੜੀ ਯਾਰ, ਮੇਰੀ ਮਿਲਣੀ ਹੋ ਜਵੇ ਮਾੜੀ ਜਿਹੀ।
ਹਮ ਘਰ ਸਾਜਨ ਆਏ ਮਹਾਰਾਜ, ਹਮ ਘਰ ਸਾਜਨ ਆਏ,
ਆਏ ਮਹਾਰਾਜਾ। ਹੋਰ ਠੀਕ ਠਾਕ?
ਸਾਚੇ ਮਿਲ ਮਲਾਏ।
ਮੇਲ ਮਿਲਾਏ, ਸਹੀ ਗੱਲ ਹੈ।
ਹੋਰ ਸੁਣਾ, ਠੀਕ ਠਾਕ?
ਬਹੁਤ ਵਧੀਆ ਵਧੀਆ, ਹੋਰ ਵਧੀਆ ਜੀ ਵਧੀਆ, ਤੁਸੀਂ ਦੱਸੋ?
ਲੋ ਜੀ, ਮਾਮਾ ਜੀ ਵੀ ਐਨਕ ਲਗਾ ਕੇ ਔਰ ਮੋਟਰਸਾਈਕਲ ਤੋਂ ਥੱਲੇ ਉਤਰਦੇ ਹੋਏ।
ਠੀਕ ਹੈ ਠੀਕ ਹੈ। ਹੋਰ ਜੀ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਆ।
ਬਾਕੀ ਰਹਿ ਗਏ ਪਿੱਛੇ।
ਆਹੋ, ਆ ਰਹੇ ਨੇ ਬਸ, ਇੱਕ ਦੋ ਹੀ ਜਣੇ ਨੇ ਬਸ, ਮੰਮੀ ਵੱਡੀ ਮੇਰੀ ਤਾਈ।
ਤਾਇਆ ਜੀ ਹੋਣੇ ਨਾ?
ਹੈਂ?
ਤਾਇਆ ਜੀ ਨਾਲ ਹੋਣੇ?
ਨਹੀਂ ਨਹੀਂ, ਤਾਇਆ ਤੇ ਹੈ ਨਹੀਂ।
ਅੱਛਾ, ਬੇਟਾ ਟਿਕ ਜਾਏਗਾ।
ਐਕਸਪਾਇਰ ਹੋ ਗਏ ਸੀ ਉਹਦੇ।
ਅੱਛਾ, ਚਲੋ ਜੀ, ਗੱਲ ਕਰਨੀ ਤੇ ਆਵਾਜ਼ ਨਹੀਂ ਆਉਂਦੀ ਵਿੱਚ।
ਆਂਦੀ ਵਿੱਚ।
ਹੋਰ ਠੀਕ ਠਾਕ ਹੈ? ਵਧੀਆ ਵਧੀਆ। ਸਤਿ ਸ਼੍ਰੀ ਅਕਾਲ ਮੰਮੀ ਜੀ।
ਖਿੜਕੀ ਬੰਦ ਕਰ।
ਰੂਬਲ ਕਿੱਥੇ ਹੈ?
ਰੂਬਲ
ਚੜ ਗਿਆ।
ਆਏ ਨਾਲ ਦੇਖ।
ਆ ਜਾਓ।
ਉਹ ਆ ਜਾ ਯਾਰ। ਨਹੀਂ ਨਹੀਂ, ਉਹ ਆ ਜਾ, ਚਾਹ ਪੀ ਚਲੇ ਜਾਈ। ਉਹ ਆ ਤੇ ਯਾਰ, ਕਿੱਧਰ ਜਾਣਾ? ਚਲੋ।
ਆ ਦੇ ਦੋ ਤੁਹਾਨੂੰ।
ਰੁਕ
ਵਾਲੀ ਦੇ ਦੇ।
ਇੰਨੀ ਕਾਹਲੀ ਕਿੰਨੀ
ਨਾ, ਕੋਈ ਗੱਲ ਨੀ, ਫਿਰ ਕੀ ਹੈ? ਇਹਨਾਂ ਮਤਲਬ ਕੱਪੜਾ ਲੈਣਾ ਨਾ। ਕੋਈ ਗੱਲ ਨੀ। ਮੈਂ ਤੇ ਆਪਣਾ ਉਹ ਨਹੀਂ ਨਹੀਂ।
ਚਲ ਕੋਈ ਨਹੀਂ, ਕੋਈ ਨਹੀਂ। ਅਰੇ ਕੁਛ ਨਹੀਂ ਹੁੰਦਾ, ਉਹ ਪਈ ਉਹ ਬੋਂਦੇ ਵਾਲੀ ਲੈ ਜਾਂਗੇ।
ਚਲੋ, ਉਹ ਫਿਰ ਲੈ ਗਏ ਮਠਿਆਈ।
ਮਠਿਆਈ ਖਾ ਅੰਦਰ ਲੈ ਉਹ।
ਨਹੀਂ।
ਚੱਲ ਫਿਰ ਲੈ।
ਮਠਿਆਈ ਹੈ ਫੜੀ ਹੋਈ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਆ ਚਾਹ ਪੀ, ਚਾਹ ਪੀ ਤਾਂ ਨਹੀਂ ਆ ਜਾ।
ਪਾਗਲਾ ਤਾਂ ਇੰਨਾ ਹੀ ਜਾਣਾ ਮੈਂ ਤੇਲ ਚਵਾ ਕੇ ਅੱਗੇ ਹੋ।
ਚੱਲ ਤੂੰ ਵੜ।
ਚੱਲ ਕੋਈ ਨੀ, ਕੋਈ ਗੱਲ ਨੀ।
ਖੜ ਜਾ, ਖੜ ਜਾ, ਸ਼ਗਨ ਤਾਂ ਦੇ ਜਾ।
ਸ਼ਗਨ ਦੇ ਜਾ।
ਏਦਾਂ ਥੋੜੀ, ਨਾਲੇ ਵਲੋਗ ਵੀ ਤਾਂ ਬਣਾਉਣਾ ਹੈ। ਇਹਨੂੰ ਹੋ ਨਾ ਅੱਗੇ ਆਏਗਾ ਤਾਂ ਹੀ।
ਧਿਆਨ ਨਾਲ ਭਰਾਵਾ, ਧਿਆਨ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ।
ਆਵਾ ਵੱਡਾ ਭਾਈ ਆਪਣੀ ਡਾਕਿਆ ਬੜਾ ਹੈ।
ਸਤਿ ਸ਼੍ਰੀ ਅਕਾਲ ਜੀ।
ਕੋਈ ਗੱਲ ਨੀ।
ਠੀਕ ਠਾਕ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਇਹ ਨਾਨੀ ਆ ਗਈ। ਨਾਨਾ ਜੀ ਨੇ।
ਹਾਂਜੀ। ਉਹ ਦੇਖੋ ਜਵਾਕ ਆ, ਉਹ ਦੇਖ ਕਿੱਥੇ ਚੜੀ ਫਿਰਦੀ ਤੂੰ ਚੱਕ ਕੇ।
ਮਾਸੀ ਦਾ ਮਾਸੜ ਓਏ।
ਕੋਈ ਪਰਵਾਹ ਨਹੀਂ।
ਨਾ, ਮੈਂ ਤਾਂ ਖੇਡੂੰਗਾ।
ਮੇਰੇ ਕਹਿੰਦੇ ਆਪਣੇ ਆੜੀ।
ਉਹਨੂੰ ਤੇ ਮਿਲ ਗਏ ਹਾਣੀ ਆਪਣੇ।
ਮੈਂ
ਵਿਆਹ ਵਾਲਾ ਮੁੰਡਾ ਪਹਿਲੀ ਵਾਰੀ ਸਹੁਰੇ ਆਇਆ। ਮੈਂ ਕਿਹਾ ਪੁੱਛ ਲੈ ਕਿਵੇਂ ਦਾ ਲੱਗਦਾ, ਪਹਿਲੀ ਵਾਰੀ ਸਹੁਰੇ ਆਇਆ, ਫਸਟ ਟਾਈਮ ਆਇਆ ਘਰ ਤੇ ਹੈ। ਠੀਕ ਹੈ, ਠੀਕ। ਬਸ ਤੇ ਆਮ ਗੱਲ ਹੋ ਜਾਂਦੀ ਹੈ। ਲਓ ਜੀ, ਘੁੰਮਣ ਆਏ ਸੀਗੇ ਪਿੰਡ ਦੀ ਫੇਰੀ। ਪਿੰਡ ਦੇਖੋ ਤੁਸੀਂ ਕਿੱਡਾ ਸੋਹਣਾ ਲੱਗਦਾ ਇੱਧਰੋਂ। ਉਹ ਪਰਾਂ ਦਾ ਛੱਪੜ ਛੱਪੜ ਨੇ, ਪਰ ਇੱਧਰ ਨਿਰਾ ਹੀ ਜੰਨਤ। ਕਿਆ ਬਾਤ ਹੈ, ਘੁੰਮਣ ਆਏ ਆ। ਇਹ ਤਿੰਨ ਜਵਾਈ ਨੇ, ਇੱਕ ਉਹਨਾਂ ਦਾ ਸਾਲਾ ਤੇ ਇੱਧਰ ਮੈਂ ਵਿੱਚ। ਮੈਂ ਕਿਹਾ ਤਿੰਨ ਜਵਾਈ ਤੇ ਇੱਕ ਉਹਨਾਂ ਦਾ ਸਾਲਾ।
1, 2, 3।
ਤਿੰਨ, ਵੱਡਾ, ਛੋਟਾ, ਫੇਰ ਛੋਟਾ। ਠੀਕ ਹੈ। ਆ ਗੁਲਾਬੀ ਪੱਗਾਂ ਵੀ ਗੁਲਾਬੀ ਆ।
ਸਬੱਬ ਨਾਲ ਪੱਗਾਂ ਵੀ।
ਮੈਂ ਵੀ ਇਹੀ ਕਹਿਣ ਲੱਗਿਆ ਸੀ, ਕਿਆ ਹੀ ਬਾਤ ਹੋ ਗਈ ਹੈ, ਇਤਫਾਕ ਹੋ ਗਿਆ ਹੈ ਅੱਜ ਤੇ।
ਇਹ ਅਸਲ 'ਚ ਦਿਲਾਂ ਨੂੰ ਦਿਲਾਂ ਦੀ ਰਾਹ ਹੁੰਦੀ।
ਇੱਥੋਂ ਪਤਾ ਲੱਗਦਾ ਦਿਲ ਮਿਲੇ ਨੇ ਗੁਲਾਬੀ।
ਗੁਲਾਬੀ ਗੁਲਾਬੀ।
ਗੁਲਾਬੀ।
ਗੁਲਾਬੀ ਗੁਲਾਬੀ ਹੋਏ ਪਏ ਨੇ।
ਹੋਰ ਮੈਂ ਦੱਸਦਾ ਵਾ, ਮੈਂ ਕਿਹਾ ਯਾਰ ਪਿੰਡ ਕਿੰਨਾ ਇੱਥੋਂ ਸੋਹਣਾ ਲੱਗਦਾ ਸਾਰੇ, ਹਨਾ, ਫੇਰਨੀ ਜਿਹੜੀ ਹੈ ਤੇ ਉਹ ਜੇ ਛੱਪੜ ਵੀ ਤੁਹਾਡੇ ਸਾਫ਼ ਹੋ ਜਾਣ ਨਾ, ਓਏ ਹੋਏ ਹੋਏ, ਕਿਆ ਬਾਤ ਹੋ ਜੇ ਗੱਲਬਾਤ।
ਐਂਟਰੀ ਜਿੱਧਰ ਨੂੰ ਮਰਜ਼ੀ ਵੜ ਜਾ, ਪਿੰਡ ਪੰਜ ਰਸਤੇ ਆ ਪਿੰਡ ਦੇ ਆਉਣ ਦੇ।
ਸਾਰੇ ਪਾਸੇ ਐਂਟਰੀ ਹੈ। ਇੱਧਰ ਨੂੰ ਵੀ, ਜਿੱਧਰੋਂ ਆ ਜਾਣਾ, ਮਤਲਬ ਸੈਂਟਰ 'ਚ ਹੈ।
ਸੈਂਟਰ 'ਚ।
ਮਰਜ਼ੀ ਵੜ ਜਾਓ, ਜਿੱਧਰ ਨੂੰ ਮਰਜ਼ੀ ਨਿਕਲ ਜਾਓ।
ਹਾਂ।
ਪਿੰਡ ਦੇ ਇੱਕ ਸ਼ੁਰੂ ਇੱਕ ਇਹ
ਇਹ ਰਸਤਾ ਇੱਕ, ਇੱਧਰ ਵੀ ਹੈ, ਇੱਧਰ ਵੀ ਹੈ।
ਜੇ ਆਪਾਂ ਰਾਜਪੁਰ ਤੋਂ ਆਉਂਦੇ ਆ ਤਾਂ ਇਹ ਰਸਤਾ ਸਿੱਧਾ ਜਾਂਦਾ, ਜੇ ਆਪਾਂ ਚੰਡੀਗੜ੍ਹ ਤੋਂ ਆਉਂਦੇ ਆ ਉੱਪਰੋਂ ਰਸਤਾ ਹੁੰਦਾ, ਉੱਧਰ ਨੂੰ ਵੜ ਜੀਦਾ।
ਜੇ ਸ਼ੰਭੂ ਬਾਰਡਰ ਨੂੰ ਆਉਣਾ ਤੇ ਸ਼ੰਭੂ ਬਾਰਡਰ
ਇੱਧਰ ਨੂੰ ਰਸਤਾ ਆ ਰਿਹਾ।
ਉਹ ਪਿੱਛੋਂ ਦੀ ਹੈ।
ਇੱਧਰ ਨੂੰ ਸਿੱਧਾ ਰਸਤਾ ਨਿਕਲਦਾ।
ਇਹ ਸ਼ੰਭੂ ਬਾਰਡਰ ਨੂੰ ਜਾਂਦਾ ਰਾਹ ਇਹ ਵਾਲਾ।
ਇਹ ਵਾਲਾ।
ਜੇ ਤੁਸੀਂ ਕੱਚਾ ਰਸਤਾ ਨਹਿਰੋਂ ਨਹਿਰ ਵਾਲਾ ਵੇਖਣਾ ਹੈ।
ਅੱਛਾ।
ਇੱਧਰ ਕੱਚਾ ਰਸਤਾ ਹੈਗਾ, ਉਹ ਦਿਖਾ ਸਕਦੇ ਹਾਂ।
ਠੀਕ।
ਚੰਡੀਗੜ੍ਹ ਤੋਂ ਆਉਂਦੇ ਆ, ਇਹ ਨਹਿਰ ਨਹਿਰ ਵਾਲਾ ਰਸਤਾ ਆਪਣੇ ਪਿੰਡ ਨੂੰ ਆ ਰਿਹਾ ਸਿੱਧਾ।
ਨਹੀਂ ਲਓ ਜੀ, ਗੰਦਾ ਨਾਲਾ ਦੇਖ ਲਓ ਪਿੰਡ ਦਾ। ਕਿਹਦਾ ਪਾਣੀ ਆਂਦਾ ਇੱਥੇ?
ਇਹ ਚੰਡੀਗੜ੍ਹ ਖਰੜ।
ਖਰੜ ਦਾ।
ਜਿੰਨੀ ਵੀ ਇੰਡਸਟਰੀ ਏਰੀਆ ਹੈ।
ਅੱਛਾ।
ਇੰਡਸਟਰੀ ਏਰੀਆ ਦਾ ਪਾਣੀ ਇੱਧਰ ਹੀ ਆਉਂਦਾ ਹੈ।
ਹੂੰ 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 ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗੰਦਾ ਯਾਰ ਇਹ। ਇਹ ਫਿਰ ਨੁਕਸਾਨ ਕਰਦਾ ਹੋਣਾ ਬਾਕੀ ਪਾਣੀ ਨੂੰ ਵੀ, ਹਨਾ?
ਬਾਕੀ ਪਾਣੀ ਨੂੰ ਨੁਕਸਾਨ ਕਰਦਾ।
ਧਰਤੀ 'ਚ ਜਾਂਦਾ ਹੀ ਇਹ ਪਾਣੀ ਦਾ, ਹੈਨਾ?
ਪਾਣੀ ਜਿੰਨਾ ਵੀ ਇੱਥੇ ਲੋਕ ਪੀਂਦੇ ਨੇ, ਆਪਣਾ ਫਿਲਟਰ ਲਾਏ ਹੋਏ ਨੇ।
ਸਹੀ ਗੱਲ ਆ।
ਪੀਂਦੇ ਹੀ ਉਹਨੇ ਥੱਲੇ ਵਾਲਾ।
ਹੂੰ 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 ਹੂੰ।
ਡਰ ਲੱਗਦਾ ਕਿਤੇ ਫੋਨ ਹੀ ਨਾ ਹੱਥ ਚੋਂ ਡਿੱਗ ਜਾਏ, ਮੁੜ ਕੇ ਕੱਢ ਵੀ ਨਹੀਂ ਹੋਣਾ।
ਇੱਥੇ ਖੂਹੀ ਹੈ ਨਾ।
ਅੱਛਾ, ਇੱਥੇ ਖੂਹੀ ਹੈ।
ਹਾਂ, ਇੱਥੇ ਖੂਹੀ ਹੈ ਨੀਚੇ।
ਹੂੰ ਹੂੰ ਹੂੰ
ਉੱਥੇ ਨਾ ਤਾਂ ਬੰਦਾ ਵੜ ਸਕਦਾ, ਨਾ ਕੱਢ ਸਕਦਾ।
ਹਾਂ,
ਬਸ ਇੱਕ ਵਾਰ ਗਿਆ ਫਿਰ ਗਿਆ।
ਗਿਆ ਫਿਰ ਗਿਆ। ਚਲੋ ਚਲੀਏ ਬਸ, ਏਦਾਂ ਦੀ ਥਾਵਾਂ ਤੋਂ ਤੇ ਬਚ ਕੇ ਰਹਿਣਾ ਚਾਹੀਦਾ।
ਇੱਧਰ ਆਉਂਦੇ ਨਹੀਂ ਅੱਜ।
ਲਓ ਜੀ, ਅਸੀਂ ਹੁਣ ਮਨਪ੍ਰੀਤ ਦਾ ਖਾਣਾ ਪਚਾਉਣ ਆਏ ਹਾਂ। ਅਸੀਂ ਤੇ ਪਚਾ ਲਿਆ ਘੁੰਮ ਘੁੰਮ ਕੇ, ਤੇ ਹੁਣ ਨਾਲੇ ਖਾਣਾ ਪਚਾ ਦਈਏ, ਨਾਲੇ ਥੋੜਾ ਜਿਹਾ ਫੋਟੋ ਫੋਟੋ ਖਿੱਚਦੀ ਹੈ ਨਾ ਸਾਰਿਆਂ ਦੀਆਂ, ਤੇ ਨਾਲੇ ਸੈਰ ਕਰ ਲਾਂਗੇ। ਨਹੀਂ, ਸੈਰ ਬਹੁਤ ਜ਼ਰੂਰੀ ਹੈ।
ਹੂੰ। ਹੋਰ।
ਹੋਰ ਕੀ। ਆ ਰੰਗ ਬੜਾ ਚਮਕਦਾ ਪਿਆ, ਕਰੀਮ ਕਰੂਮ ਲਾਈ ਗਈ?
ਨਹੀਂ ਤੇ।
ਕੁਦਰਤੀ ਹੋ ਗਿਆ ਨਾ।
ਕੁਦਰਤੀ ਹੋ ਗਿਆ।
ਪਹਿਲਾਂ ਇਦਾਂ ਨਹੀਂ ਸੀ ਹੈਗਾ, ਹੁਣ ਹੋ ਗਿਆ।
ਓਏ ਹੋਏ ਓਏ ਹੋਏ।
ਇਹ ਜਿਆਦਾ ਮੇਕਅਪ ਮੂਕਅਪ ਕਰਾਇਆ ਨਾ ਕੁਝ ਜ਼ਿਆਦਾ ਹੀ।
ਕੋਈ ਮੇਕਅਪ ਨਹੀਂ ਕੀਤਾ ਮੈਂ।
ਮਜ਼ਾਕ ਕਰ ਰਿਹਾ, ਪਹਿਲਾਂ ਵੀ ਇਦਾਂ ਹੀ ਸੀ ਯਾਰ, ਪਹਿਲਾਂ ਵੀ ਇਦਾਂ ਹੀ ਸੀਗਾ।
ਹੂੰ।
ਇੰਨਾ ਗਲੋ ਚਾਹੀਦਾ ਨਹੀਂ ਬੰਦੇ ਦੇ। ਚੱਲ ਕੋਈ ਗੱਲ ਨਹੀਂ, ਆ ਲੈਂਦੇ ਹੁਣ, ਵੇਟ ਕਰਦਾ ਹੁਣ, ਪਤਾ ਨਹੀਂ ਕਦੋਂ ਆਉਂਦੇ ਨੇ।
ਹੋਰ ਉਹ ਵੇਖੀ ਬਹਿ ਗਿਆ ਉੱਥੇ ਮੰਨੀ, ਥੱਕ ਗਿਆ ਹੋਣਾ ਪੱਕਾ ਉਹ।
ਚਲੋ ਥੱਕ ਗਿਆ ਉਹ, ਥੱਕ ਗਿਆ ਯਾਰ ਹੁਣ ਤਾਂ ਹੀ ਬਹਿ ਗਿਆ ਉਹ, ਥੱਕ ਗਿਆ। ਚੱਲ ਆ ਜਾ, ਕੋਈ ਨਹੀਂ, ਦੇ ਦੇ ਆਵਾਜ਼ ਮਾਰੀ, ਆ ਜਾ।
ਬੁਲਾਓ ਤੁਸੀਂ, ਮੈਂ।
ਹੈਲੋ, ਆ ਜਾਓ ਵਾਰੀ ਵਾਰੀ। ਉਹ ਤੇ ਉਹ ਭੱਜ ਗਏ, ਉਹ ਭੱਜ ਗਈ, ਹਲੇ ਕੈਮਰਾ ਔਨ ਨਹੀਂ ਹੋਇਆ। ਆ ਵੇਲੋ, ਸਾਰੇ ਆਏ ਹੋਏ ਸੀ ਸ਼ੁਭਰੀਤ ਦੇ ਘਰ।
ਆ ਜਾ, ਕਦੋਂ ਬਣਾਉਣੀ ਹੈ?
ਮਨਪ੍ਰੀਤ ਨੀਂਦ ਆਈ ਲੱਗਦੀ ਹੈ, ਹੈਨਾ?
ਇੱਥੇ ਬਹਿ ਕੇ ਦੇਖ।
ਇੱਧਰ ਖਾਣਾ ਖਾ ਰਹੇ ਨੇ ਡੈਡੀ ਹੋਣੀ।
ਨਾ, ਮੇਰੇ ਨਾਲ ਬਣਾਉਣਾ, ਮੇਰੇ ਨਾਲ ਤਾਂ ਕੋਈ ਡਰ ਨਹੀਂ।
ਉਹ ਬੈਠਾ ਪ੍ਰਾਹੁਣਾ, ਹੈਂ? ਨਵਾਂ ਪ੍ਰਾਹੁਣਾ
ਆ ਜਾ ਰਹੇ ਹੈ ਨਾ, ਫੋਟੋ ਬਣਵਾਇਆ ਕਰ, ਲੁਕੋ ਨਹੀਂ ਕਿਉਂ?
ਹੈ।
ਮੈਂ ਕਿਹਾ ਲੁਕੋ ਨਹੀਂ ਕਿਉਂ, ਫੋਟੋ ਬਣਵਾਇਆ ਕਰ।
ਇਹ ਸਭ ਤੋਂ ਵੱਡਾ ਪ੍ਰਾਹੁਣਾ। ਉਹ ਸੱਚਾ ਮਿਲਾ ਹੀ ਦਿੱਤਾ ਆਪਾਂ ਇਹਨਾਂ ਨੂੰ ਤੇ, ਮਿਲਾ ਦਿੱਤਾ ਹੈ ਨਾ। ਸੁੱਖੇ ਨੂੰ ਤੇ ਜਾਣਦੇ ਨੇ ਸਾਰੇ ਕਿ ਨਹੀਂ?
ਕਿੱਥੇ ਆੜੇ ਬਣਾ ਦੇ ਕਦਮ।
ਸੁੱਖੇ ਬਣਾ ਰਿਹਾ, ਵੇਖੋ।
ਇਹ ਨੈਟ ਤੇ ਪੈਣੀ ਹੈ।
ਨੈਟ ਤੇ।
ਹਾਂ, ਨੈਟ ਤੇ ਪੈਣੀ ਹੈ, ਫੇਸਬੁੱਕ ਤੇ ਪੈਣੀ, ਪਤਾ ਨਹੀਂ ਕਿੱਥੇ ਕਿੱਥੇ ਜਾਣੀ ਹੈ।
ਇਹ ਕੀ
ਕੋਈ ਚੱਕਰ ਨਹੀਂ।
ਆ ਬਣ ਰਿਹਾ, ਬਣ ਰਿਹਾ।
ਅਗਲਾ ਬਣ ਗਿਆ।
ਇਹ ਕੀ ਚੀਜ਼ ਹੈ ਵੀ ਦੱਸ ਦਿਓ ਨਾ ਫਿਰ ਹੁਣ, ਦੱਸ ਦਿਓ। ਮੈਂ ਕਿਹਾ ਹੁਣ ਕੀ ਚੀਜ਼ ਹੈ? ਨਾ ਬਣਾਵਾਂ?
ਨਹੀਂ ਨਹੀਂ, ਬਣਾ ਲਓ, ਕੋਈ ਗੱਲ ਨਹੀਂ। ਬਾਅਦ ਨੈਟ ਤੇ ਫਿਰ ਕੀ, ਜੇ ਤੁਸੀਂ ਸਭ ਨੈਟ ਤੇ ਵੀ ਉਹੀ ਪੈ ਜਾਏਗਾ ਤਾਂ ਕੀ।
ਮੰਮੀ ਨੇ ਦੇਖਣਾ ਕਹਿੰਦੀ ਵੀ ਹੈ।
ਫਿਰ ਠੀਕ ਬਣਾਉਂਦੇ ਵੇ ਨਾ, ਧੀਆਂ ਪੁੱਤਰ ਬਣਾਉਣ ਦੋ, ਫਿਰ ਕੀ ਹੋਣਾ ਨਾ।
ਫੇਮਸ ਹੋ ਜਾਣਾ।
ਕੋਈ ਗੱਲ ਨਹੀਂ, ਤੁਸੀਂ ਡਰਾਨੇ ਪਏ ਹੋ, ਮੈਨੂੰ ਪਤਾ ਹੈ।
ਜਾਂਦੇ ਸੱਚ ਹੈ।
ਇਹ ਕੀ ਕੀਤਾ?
ਇਹ ਕੀ ਹੈ ਮੰਮੀ? ਇਹ ਨਵੀਂ ਹੈ, ਨਵੀਂ ਨਵੀਂ।
ਉਹ ਦੂਜੇ ਤੀਜੇ ਕਿੱਥੇ, ਉਹ ਕਿੱਥੇ ਰੱਖੇ ਨੇ?
ਇਹ ਨਵੀਂ ਹੈ, ਨਵੀਂ ਆ।
ਇਹਦੀ ਮੰਮੀ ਹੋਰੀ ਦੇ ਦੇ ਨੇ ਨਾ।
ਅੱਛਾ, ਨਿਊ ਇਅਰਿੰਗਸ ਹੈ, ਗੋਲਡਨ, ਗੋਲਡ 24 ਕੈਰਟ।
ਗੋਡਾ ਗੋਡਾ ਹੋਣਾ, ਗੋਡਾ ਹੋਏਗਾ ਤਾਂ ਹੀ ਜਾਏਗਾ ਉਧਰ।
ਇਹ ਉਹਦੇ ਪਾਏ ਹੈਗੇ, ਉਹ ਦੂਜੇ ਪਾਏ ਨੀ ਨਾ।
ਐਵੇਂ ਕਿਵੇਂ ਜਾ ਸਕਦਾ? ਕਿੰਨੇ ਪੈਨ ਲੱਭ ਗਏ ਨਾ।
ਆਈ ਨਹੀਂ ਦੁਕਾਨ ਲੈ ਝੋਲੇ।
ਚੱਲ ਆ
ਹਾਂ, ਚੱਲ ਚੇਂਜ ਕਰ ਲਿਆ।
ਲੁਕ ਜਾਓ, ਕੋਈ ਫਾਇਦਾ ਨਹੀਂ, ਉਹ ਛੁਪ ਰਹੀ। ਮੈਂ ਨੰਨੂ ਦੀ ਵੀਡੀਓ ਬਣਾ ਰਿਹਾ ਮੈਂ ਤਾਂ। ਹਾਂਜੀ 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 ਹਾਂਜੀ।
ਕੋਈ ਔਰ ਨ ਧਿਆਊਂ ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਸੇਵਕ ਸਿੱਖ ਹਮਾਰੇ ਤਾਰੀਐ, ਚੁਨ ਚੁਨ ਸਤਰ ਹਮਾਰੇ ਮਾਰੀਐ। ਆਪ ਹਾਥ ਦੈ ਮੁਝੇ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਿਧੁਜ ਜੂ ਕਰਿਯਹੁ ਰੱਛਾ।
ਮਾਸਟਰ ਜੀ, ਆਇਓ ਤੁਸੀਂ।
ਰਾਖ ਲੇਹੁ ਮੋਹਿ ਰਾਖਣਹਾਰੇ, ਸਾਹਿਬ ਸੰਤ ਸਹਾਇ ਪਿਆਰੇ। ਦੀਨ ਬੰਧੁ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰਦਸ ਕੰਤਾ। ਕਾਲ ਪਾਇ ਬ੍ਰਹਮਾ ਅਵਤਾਰਾ।
ਆਹ ਦੇਖ ਲਓ, ਇਹਨਾਂ ਨੇ ਨਾ ਹੁਣ ਜਾਣ ਲੱਗੇ ਆਂ ਅਸੀਂ ਤੇ ਇਹਨਾਂ ਨੇ ਪੰਗਾ ਪਾਇਆ ਦੋਵਾਂ ਕੁੜੀਆਂ ਨੇ, ਆਹ ਨੰਨੂ ਨੇ ਤੇ ਉਹ ਜਿਹੜੀ ਸਿਮਰ ਹੈ। ਕਿੱਧਰ ਗਈ ਹੈ? ਦਿਖਾਇਓ ਮਾੜਾ ਜਿਹਾ, ਕਿੱਧਰ ਗਈ ਹੈ? ਅੱਛਾ, ਉਹ ਵੇਖੋ, ਆਹ ਵੇਖੋ, ਇਹਨਾਂ ਨੇ ਹੁਣ ਪੰਗਾ ਪਾਇਆ ਵੀ ਉਹ ਕਹਿੰਦੀ ਵੀ ਉਹਨੂੰ ਇੱਥੇ ਰੱਖਣਾ ਨੰਨੂ ਨੂੰ, ਨੰਨੂ ਕਹਿੰਦੀ ਇਹਨੂੰ ਨਾਲ ਲੈ ਕੇ ਜਾਣਾ। ਤੇ ਦੋਵੇਂ ਜਣੀਆਂ ਰੋ ਰੋ ਕੇ ਬੁਰਾ ਹਾਲ ਇਹਨਾਂ ਕਰਕੇ ਹੁਣ ਸਾਰੇ ਖੜੇ ਨੇ। ਦੇਖ ਲਓ ਹਾਲ ਬੱਚਿਆਂ ਦਾ। ਨੰਨੂ, ਚੁੱਪ ਕਰ ਬੇਟਾ।
ਆਹ ਤੇ ਛਿੱਬੂ ਵੀ ਇਹਨਾਂ ਦੇ ਫਿਰਦਾ ਛੱਪੜ ਕੋਲ।
ਉਹ ਵੀ ਰੋ ਰਹੀ ਆ ਫੁੱਲ, ਉਹ ਦੇਖੋ।
ਉਹ ਛੱਪੜ ਕੋਲ ਹੀ ਫਿਰਦਾ ਪਿਆ।
ਲੱਗਦਾ ਇੱਥੇ ਆਉਣਾ ਬੰਦ ਕਰਾਉਣਗੇ।
ਹੋਰ ਕੀ, ਮੈਂ ਕਹਿਣਾ ਇੱਥੇ ਨਾ ਆਓ ਭਰਾਵਾ, ਤੇ ਚੀਂ ਚਿਹਾੜਾ ਬੜਾ ਪੈਂਦਾ।
ਆਹੋ।
ਦੇਖੀ।
ਇਹਦਾ ਤਮਾਸ਼ਾ ਲਾਇਆ।
ਇਹਨੂੰ ਲੈ ਕੇ ਨਹੀਂ ਆਇਆ ਕਰਨਾ ਅੱਗੇ ਤੋਂ। ਹਾਂਜੀ, ਤੇ ਇੱਧਰ ਤੁਸੀਂ ਵੇਖ ਲਓ।
ਖੁੱਲੇ ਹੋ ਗਏ ਅਸੀਂ ਸਾਰੇ।
ਅਸੀਂ ਜ਼ਿਆਦਾ ਹੀ ਕੁਝ ਖੁੱਲੇ ਹੋ ਕੇ ਬਹਿ ਗਏ ਹੁਣ। ਮੰਮੀ ਨੇ ਡੈਡੀ ਨੂੰ ਮਾੜਾ ਜਿਹਾ ਕੁਝ ਕਹਿਤਾ ਹੈ ਤੇ ਡੈਡੀ ਗੱਡੀ 'ਚੋਂ ਉਤਰ ਗਏ ਨੇ, ਉਹ ਬੱਸ ਚੜ੍ਹ ਗਏ ਨੇ ਆਰਾਮ ਨਾਲ, ਤੇ ਨੰਨੂ ਦੇ ਪਾਪਾ ਵੀ ਪਿੱਛੇ ਹੀ।
ਉਹ ਵੀ ਉਹਦੀ ਪੂਜੜੀ ਫੜ ਕੇ ਪਿੱਛੇ ਚੜ ਕੇ ਬੱਸ ਤੇ ਨਾ।
ਉਹ ਵੀ ਪਿੱਛੇ ਹੀ। ਤੇ ਹੁਣ ਮੰਨੀ ਗੱਡੀ ਚਲਾ ਰਹੇ, ਮੰਮੀ ਆਰਾਮ ਨਾਲ ਬੈਠੇ ਨੇ। ਮੰਮੀ, ਤੁਹਾਨੂੰ ਕੀ ਲੋੜ ਸੀ ਐਵੇਂ ਕਹਿਣ ਦੀ?
ਮੰਮੀ ਨੂੰ ਤਕਲੀਫ ਜਾਣ ਕੇ ਹੋਈ ਆ ਉਹਦੀ ਬੈਠੇ ਬੈਠੇ।
ਨਹੀਂ, ਮੈਂ ਚੱਲ ਇੱਕ ਜਣਾ ਬੱਸ ਤੇ ਆ ਜਾਓ।
ਮੰਮੀ ਨੂੰ ਦਰਅਸਲ ਮੰਮੀ ਨੂੰ ਤਕਲੀਫ ਸੀ, ਉਹ ਬਾਕੀ ਕਿਸੇ ਨੂੰ ਨਹੀਂ ਸੀ। ਮੰਮੀ ਔਖੀ ਨੰਨੂ ਕਰਕੇ,
ਹਾਂ, ਅਸੀਂ ਐਨ ਵਧੀਆ ਆ ਰਹੇ ਸੀ ਸਾਰੇ ਜਣੇ।
ਨੰਨੂ ਕਰਕੇ ਮੰਮੀ ਔਖੀ ਸੀ।
ਅਸੀਂ ਚਾਰੇ ਪਿੱਛੇ ਵਧੀਆ ਬੈਠੇ ਸੀ ਤੇ ਮੰਮੀ ਕਹਿੰਦੇ ਮੈਂ ਸਮਾਨ ਜ਼ਿਆਦਾ, ਸਮਾਨ ਜ਼ਿਆਦਾ, ਉਹਦੇ ਪਿੱਛੇ ਸਾਰਾ।
ਮੰਮੀ ਬਾਰ ਬਾਰ ਕਹੀ ਜਾਂਦੇ ਸਮਾਨ ਜ਼ਿਆਦਾ, ਸਮਾਨ ਜ਼ਿਆਦਾ ਪਿੱਛੇ, ਸਮਾਨ ਤੇ ਹੈ ਹੀ ਨਹੀਂ, ਉਹ ਬੈਠੇ ਤੇ ਅਸੀਂ ਪਿੱਛੇ।
ਵੇਲਾ ਹੁਣ ਗੱਡੀ ਹੌਲੀ ਹੌਲੀ ਹੋ ਗਈ।
ਹੌਲੀ ਤੇ ਆਪੇ ਹੀ ਹੋਣੀ, ਹੁਣ ਤੁਸੀਂ ਬੰਦੇ ਹੀ ਕੱਢਦੇ ਨੇ।
ਓਹੋ, ਡੈਡੀ ਵੀ ਬਸ। ਉਹ ਬੰਦੇ ਵੀ ਅੱਗੇ ਪਤਾ ਤੈਨੂੰ ਹੱਸਦੇ ਪਏ ਸੀ ਖੜ ਕੇ।
ਆ ਉਹ ਕਹਿੰਦੇ ਕਿਤੇ ਲੜ ਕੇ ਪੈ ਉੱਤਰ ਗਏ ਨੇ,
ਉਹਨਾਂ ਨੂੰ ਲੱਗਿਆ ਕਿਤੇ ਲੜ ਕੇ ਚੱਲੇ ਗਏ ਨੇ ਵੀ ਉੱਤਰ ਗਏ ਨੇ ਗੱਡੀ 'ਚ।
ਲੜ ਕੇ ਹੀ ਗਏ ਨੇ ਫਿਰ।
ਉਹ ਦੋਵੇਂ।
ਨਹੀਂ, ਇਹ ਪਿੱਛੇ ਛੋਕਰਾ ਕਿਵੇਂ ਚੜ ਗਿਆ ਪਿੱਛੇ ਹੌਲੀ ਜਿਹੀ, ਇਹ ਦੱਸ।
ਕਹਿੰਦਾ ਲੈ ਜਾ ਗੱਡੀ, ਮੈਂ ਵੀ ਚੱਲਾਂ। ਮੈਂ ਵੀ ਆਣਾ, ਖੜ ਜਾ।
ਤੂੰ ਵੀ ਡਰ ਜਾਂਦਾ ਆਪੇ
ਆਪੇ ਮੈਂ ਤੁਸੀਂ ਗੱਡੀ ਲੈ ਕੇ ਆਉਂਦੇ ਰਹਿੰਦੇ। ਮੈਂ
ਉਹ ਫਿਲਮ ਵਾਲੀ ਗੱਲ।
ਮੰਨੀ ਕਹਿੰਦਾ ਮੈਂ ਵੀ ਆਨਾ, ਰੁਕ ਜਾ। ਹੇ ਰੱਬਾ, ਬਾੜੀ ਲਹਿਰ ਲਾਈ ਲੈ ਦੱਸ। ਇੰਨਾ ਵਧੀਆ ਪਿੱਛੋਂ ਆ ਗਏ ਸੀ ਤੇ ਐਨ ਨੇੜੇ ਜੇ ਆ ਕੇ ਬੱਸੇ ਚੜ ਗਏ ਨੇ ਦੋਵੇਂ ਜਾਣੇ।
ਅੱਗੇ ਆ ਕੇ ਬੱਸ ਕਰਾਤੀ ਸੀ ਉੱਥੇ।
ਹੋਰ।
ਮੈਂ ਕੰਮ ਖਰਾਬ ਕਰਤਾ।
ਓਹੋ।
ਨਹੀਂ ਚਲੋ ਡੈਡੀ ਤੇ ਚੜ ਗਿਆ ਬੱਸੇ, ਇਹ ਕੀ ਮਗਰ ਲੈਣ ਚੜਿਆ?
ਮੈਂ ਕੰਮ ਖਰਾਬ ਕਰਤਾ ਤੁਹਾਡਾ।